ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Rochak Punjabi kahaniya channel ਤੇ। ਮੇਰਾ ਨਾਮ ਗਗਨ ਹੈ। ਸਾਡੇ ਘਰ ਵਿੱਚ ਮੈਂ, ਮੇਰੇ ਤੋਂ ਇੱਕ ਛੋਟਾ ਮੇਰਾ ਭਰਾ, ਮੇਰੇ ਮੰਮੀ ਡੈਡੀ ਤੇ ਮੇਰੇ ਦਾਦਾ ਦਾਦੀ ਰਹਿੰਦੇ ਸੀ। ਮੇਰੀ ਮੰਮੀ ਦਾ ਸੁਭਾਅ ਬੜਾ ਹੀ ਠੰਡਾ ਸੀ ਤੇ ਮੇਰੀ ਦਾਦੀ ਦਾ ਸੁਭਾਅ ਬੜਾ ਗਰਮ ਸੀ। ਮੇਰੀ ਦਾਦੀ ਆਨੀ ਬਹਾਨੀ ਮੇਰੀ ਮੰਮੀ ਨਾਲ ਲੜਦੀ ਰਹਿੰਦੀ ਸੀ, ਪਰ ਮੇਰੀ ਮੰਮੀ ਨੇ ਕਦੇ ਵੀ ਦਾਦੀ ਨੂੰ ਪਲਟ ਕੇ ਜਵਾਬ ਨਹੀਂ ਦਿੱਤਾ ਸੀ। ਮੇਰੀ ਦਾਦੀ ਮੇਰੇ ਭਰਾ ਦਾ ਬਹੁਤ ਮੋਹ ਕਰਦੀ ਸੀ, ਪਰ ਮੈਨੂੰ ਉਹ ਬੋਝ ਸਮਝਦੀ ਸੀ। ਜਿਵੇਂ ਕਿ ਪੁਰਾਣੀਆਂ ਬੁੜੀਆਂ ਮੁੰਡਿਆਂ ਨੂੰ ਚੰਗਾ ਸਮਝਦੀਆਂ ਹੁੰਦੀਆਂ ਸੀ ਤੇ ਕੁੜੀਆਂ ਨੂੰ ਤਾਂ ਹਮੇਸ਼ਾ ਮਾੜਾ ਹੀ ਸਮਝਿਆ ਜਾਂਦਾ ਸੀ। ਮੇਰੇ ਭਰਾ ਨੂੰ ਵੱਧ ਤੋਂ ਵੱਧ ਚੀਜ਼ਾਂ ਲਿਆ ਕੇ ਖਵਾਉਂਦੀ ਸੀ ਤੇ ਮੈਂ ਕੋਲ ਬੈਠੀ ਦੇਖੀ ਜਾਂਦੀ ਸੀ। ਮੇਰੀ ਦਾਦੀ ਮੈਨੂੰ ਭੋਰਾ ਚੀਜ਼ ਵੀ ਨਹੀਂ ਦਿੰਦੀ ਸੀ। ਕਹਿ ਦਿੰਦੀ ਸੀ, ਤੂੰ ਤਾਂ ਵਿਆਹ ਕੇ ਬੇਗਾਨੇ ਘਰ ਚਲੀ ਜਾਵੇਂਗੀ ਤੇ ਇਹ ਸਾਡੀ ਸੇਵਾ ਕਰੂਗਾ, ਸਾਡਾ ਘਰ ਸਾਂਭੂਗਾ। ਮੁੰਡੇ ਨੂੰ ਜ਼ਿਆਦਾ ਖਵਾਉਣ ਪਿਆਉਣ ਦੀ ਜ਼ਰੂਰਤ ਹੁੰਦੀ ਆ, ਤੂੰ ਐਵੇਂ ਨੀਤ ਨਾ ਰੱਖਿਆ ਕਰ ਜਵਾਕ ਦੀ ਚੀਜ਼ ਵਿੱਚ। ਮੈਂ ਬੜਾ ਉਦਾਸ ਹੋ ਜਾਂਦੀ ਸੀ। ਮੇਰੀ ਮਾਂ ਮੈਨੂੰ ਕੁੱਟ ਕੇ ਕਲੇਜੇ ਨਾਲ ਲਾ ਲੈਂਦੀ। ਮੇਰੀ ਮਾਂ ਨੇ ਸਾਡੇ ਦੋਨਾਂ ਭੈਣ ਭਰਾਵਾਂ ਵਿੱਚ ਕਦੇ ਕੋਈ ਫਰਕ ਨਹੀਂ ਸਮਝਿਆ ਸੀ। ਜੇ ਅਸੀਂ ਨਾਨਕੇ ਪਿੰਡ ਜਾਂਦੇ ਤਾਂ ਮੇਰੀ ਮੰਮੀ ਮੈਨੂੰ ਕਾਫੀ ਸਾਰੇ ਕੱਪੜੇ ਬਣਾ ਕੇ ਦਿੰਦੀ ਸੀ। ਮੇਰੀ ਨਾਨੀ ਮੇਰੀ ਮਾਮੀ ਨੂੰ ਖੁੱਲ੍ਹੇ ਪੈਸੇ ਦਿੰਦੀ ਸੀ ਤੇ ਮੇਰੀ ਮੰਮੀ ਉਹਨਾਂ ਪੈਸਿਆਂ ਨਾਲ ਮੇਰੀਆਂ ਰੀਝਾਂ ਪੂਰੀਆਂ ਕਰ ਦਿੰਦੀ ਸੀ। ਪਰ ਮੈਨੂੰ ਨਹੀਂ ਪਤਾ ਸੀ ਰੱਬ ਨੇ ਮੇਰੀਆਂ ਇਹ ਖੁਸ਼ੀਆਂ ਵੀ ਮੇਰੇ ਤੋਂ ਖੋਹ ਲੈਣੀਆਂ ਨੇ। ਉਦੋਂ ਮੈਂ 9ਵੀਂ ਕਲਾਸ ਵਿੱਚ ਪੜ੍ਹਦੀ ਸੀ ਕਿ ਸਾਡੇ ਸਕੂਲ ਵਿੱਚ ਫੇਅਰਵੈੱਲ ਪਾਰਟੀ ਸੀ। ਮੰਮੀ ਨੂੰ ਮੈਂ ਕਿਹਾ ਕਿ ਮੈਨੂੰ ਨਵਾਂ ਸੂਟ ਬਣਾ ਕੇ ਲਿਆ ਦਿਓ। ਮੰਮੀ ਨੇ ਤੇ ਡੈਡੀ ਨੇ ਮੇਰੀ ਭੂਆ ਕੋਲ ਜਾਣਾ ਸੀ। ਮੰਮੀ ਕਹਿਣ ਲੱਗੀ, ਆਉਣ ਲੱਗੇ ਤੈਨੂੰ ਸੂਟ ਵੀ ਬਣਾ ਕੇ ਲਿਆ ਦੇਵਾਂਗੇ। ਪਰ ਉਸ ਟਾਈਮ ਜਾਂਦੇ ਟਾਈਮ ਹੀ ਮੰਮੀ ਤੇ ਡੈਡੀ ਦਾ ਐਕਸੀਡੈਂਟ ਹੋ ਗਿਆ ਤੇ ਦੋਨਾਂ ਦੀ ਮੌਤ ਹੋ ਗਈ। ਉਹ ਦਿਨ ਮੇਰੇ ਲਈ ਬਹੁਤ ਮਾੜਾ ਚੜ੍ਹਿਆ ਸੀ। ਮੇਰੇ ਦੋਨੋਂ ਮੰਮੀ ਡੈਡੀ ਮੈਨੂੰ ਛੱਡ ਕੇ ਚਲੇ ਗਏ। ਮੈਨੂੰ ਹੁਣ ਆਉਣ ਵਾਲਾ ਕੱਲ੍ਹ ਦੀ ਫਿਕਰ ਸੀ, ਕਿਉਂਕਿ ਮੇਰੇ ਭਰਾ ਨੂੰ ਤਾਂ ਮੇਰੀ ਦਾਦੀ ਬੜਾ ਵਧੀਆ ਸਾਂਭਦੀ ਸੀ। ਮੇਰੇ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ। ਜੇ ਕਿਤੇ ਘਰ ਦੇ ਕੰਮ 'ਚ ਕੋਈ ਗਲਤੀ ਹੋ ਜਾਂਦੀ ਤਾਂ ਮੈਨੂੰ ਕੁੱਟ ਦਿੰਦੀ ਸੀ। ਮੇਰੀ ਨਾਨੀ ਹਫ਼ਤੇ 10 ਦਿਨਾਂ ਬਾਅਦ ਸਾਨੂੰ ਮਿਲਣ ਆਉਂਦੀ ਹੁੰਦੀ ਸੀ। ਮੈਂ ਡਰਦੀ ਨਾਨੀ ਨੂੰ ਵੀ ਨਹੀਂ ਕੁਝ ਦੱਸਦੀ ਸੀ, ਕਿਉਂਕਿ ਉਸਦੇ ਜਾਣ ਪਿੱਛੋਂ ਦਾਦੀ ਮੈਨੂੰ ਜ਼ਿਆਦਾ ਕੁੱਟੇਗੀ। ਪਰ ਇੱਕ ਦਿਨ ਦਾਦੀ ਮੈਨੂੰ ਕੁੱਟ ਰਹੀ ਸੀ ਤੇ ਨਾਨੀ ਅਚਾਨਕ ਹੀ ਆ ਗਈ। ਉਸਨੇ ਦੇਖ ਲਿਆ ਕਿ ਮੇਰੀ ਦਾਦੀ ਮੈਨੂੰ ਕੁੱਟੀ ਜਾਂਦੀ ਸੀ। ਮੇਰੀ ਨਾਨੀ ਨੇ ਮੈਨੂੰ ਫੜ ਕੇ ਆਪਣੇ ਕਲੇਜੇ ਨਾਲ ਲਾ ਲਿਆ ਤੇ ਮੇਰੀ ਦਾਦੀ ਨਾਲ ਲੜ ਪਈ। ਕਹਿਣ ਲੱਗੀ, ਇਸ ਮਾਸੂਮਣੀ ਤੇ ਹੱਥ ਉਠਾਉਂਦਿਆਂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੱਕ ਤਾਂ ਰੱਬ ਇਹਦਾ ਦੁਸ਼ਮਣ ਬਣ ਗਿਆ, ਇਹਦੇ ਮਾਂ ਬਾਪ ਖੋਹ ਲਏ, ਤੁਸੀਂ ਇਹਨੂੰ ਪਿਆਰ ਤਾਂ ਕੀ ਕਰਨਾ, ਉੱਪਰੋਂ ਕੁੱਟ ਰਹੇ ਹੋ। ਮੇਰੀ ਦਾਦੀ ਕਹਿਣ ਲੱਗੀ, ਇਹ ਬਹੁਤ ਤੰਗ ਕਰਦੀ ਆ, ਤੂੰ ਇਹਨੂੰ ਕੋਈ 6 ਮਹੀਨੇ ਆਪਣੇ ਕੋਲ ਰੱਖ ਕੇ ਤਾਂ ਦੇਖ, ਮੇਰੀ ਨਾਨੀ ਉਸ ਟਾਈਮ ਉਸ ਘਰ ਵਿੱਚ ਇੱਕ ਮਿੰਟ ਨਾ ਰੁਕੀ, ਨਾ ਉਹਨੇ ਕੋਈ ਚਾਹ ਪਾਣੀ ਪੀਤਾ। ਉਸਨੇ ਮੇਰੇ ਸਾਰੇ ਕੱਪੜੇ ਬੈਗ ਵਿੱਚ ਪਾਏ ਤੇ ਮੈਨੂੰ ਆਪਣੇ ਨਾਲ ਹੀ ਲੈ ਗਈ। ਨਾਨਕੇ ਪਿੰਡ ਜਾ ਕੇ 10 ਕੁ ਦਿਨ ਤਾਂ ਵਧੀਆ ਲੰਘੇ, ਪਰ ਉਸ ਤੋਂ ਬਾਅਦ ਮਾਮੀ ਮੈਨੂੰ ਵੇਖ ਕੇ ਨੱਕ ਬੁੱਲ੍ਹ ਕੱਢਣ ਲੱਗ ਪਈ ਸੀ ਕਿ ਇਹ ਤਾਂ ਹੁਣ ਇੱਥੇ ਪੱਕੀ ਹੀ ਆ ਗਈ ਆ। ਨਾਨੀ ਨੂੰ ਬੜਾ ਦੁੱਖ ਹੁੰਦਾ ਸੀ ਜਦੋਂ ਮਾਮੀ ਮੈਨੂੰ ਬੁਰਾ ਭਲਾ ਬੋਲਦੀ ਸੀ। ਤੇ ਫਿਰ ਇੱਕ ਦਿਨ ਮੇਰੀ ਮਾਸੀ ਮਾਸੜ ਸਾਡੇ ਕੋਲ ਆਏ। ਮੈਂ ਨਾਨੀ ਕੋਲ ਬੈਠੀ ਸੀ, ਮੈਂ ਬੜੀ ਉਦਾਸ ਸੀ। ਮਾਸੀ ਕਹਿਣ ਲੱਗੀ, ਆ ਮੇਰੀ ਧੀ ਮੇਰੇ ਕੋਲ ਇੰਨੀ ਉਦਾਸ ਕਿਉਂ ਐ? ਤਾਂ ਮੈਂ ਰੋਣ ਲੱਗ ਪਈ, ਨਾਨੀ ਵੀ ਰੋਣ ਲੱਗ ਪਈ। ਨਾਨੀ ਕਹਿਣ ਲੱਗੀ, ਕੀ ਦੱਸਾਂ, ਇਹਦੀ ਦਾਦੀ ਇਸ ਨੂੰ ਬਹੁਤ ਕੁੱਟਦੀ ਸੀ ਤੇ ਬਹੁਤ ਸਾਰਾ ਕੰਮ ਕਰਵਾਉਂਦੀ ਸੀ। ਇੱਥੇ ਹੁਣ ਤੇਰੀ ਭਾਬੀ ਇਹਨੂੰ ਦੇਖ ਕੇ ਨੱਕ ਬੁੱਲ੍ਹ ਕੱਢਦੀ ਆ। ਤਾਂ ਮੇਰਾ ਮਾਸੜ ਕਹਿਣ ਲੱਗਿਆ, ਬੀਬੀ ਤੁਸੀਂ ਫਿਕਰ ਨਾ ਕਰੋ, ਅਸੀਂ ਇਹਨੂੰ ਆਪਣੇ ਨਾਲ ਲੈ ਜਾਂਦੇ ਹਾਂ, ਨਾਲੇ ਸਾਡੇ ਕਿਹੜਾ ਕੋਈ ਧੀ ਆ, ਅਸੀਂ ਇਹਨੂੰ ਧੀ ਬਣਾ ਕੇ ਰੱਖਾਂਗੇ। ਸਾਡੇ ਇੱਕੋ ਇੱਕ ਪੁੱਤ ਆ, ਉਹਨੂੰ ਵੀ ਅਸੀਂ ਬੜੇ ਲਾਡਾਂ ਨਾਲ ਰੱਖਿਆ ਤੇ ਇਹਨੂੰ ਵੀ ਬੜੀ ਲਾਡਾਂ ਨਾਲ ਹੀ ਰੱਖਾਂਗੇ। ਮੇਰਾ ਮਾਸੜ ਬੜਾ ਚੰਗਾ ਸੀ। ਮੇਰੀ ਨਾਨੀ ਨੇ ਵੀ ਮਜਬੂਰੀ ਵੱਸ ਉਹਨਾਂ ਨੂੰ ਹਾਂ ਕਰ ਦਿੱਤੀ ਅਤੇ ਮੈਨੂੰ ਮਾਸੀ ਆਪਣੇ ਨਾਲ ਲੈ ਗਈ। ਮਾਸੀ ਦਾ ਮੁੰਡਾ ਮੇਰੇ ਤੋਂ 5 ਸਾਲ ਵੱਡਾ ਸੀ ਤੇ ਮੈਂ 15 ਕੁ ਸਾਲ ਦੀ ਸੀ ਤੇ ਉਹ 20 ਕੁ ਸਾਲ ਦਾ ਸੀ। ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੋਇਆ ਸੀ, ਪਰ ਉਹ ਜ਼ਿਆਦਾ ਬੋਲਦਾ ਨਹੀਂ ਸੀ। ਬਸ ਆਪਣੇ ਕਮਰੇ ਵਿੱਚ ਬੈਠਾ ਫੋਨ ਦੇਖਦਾ ਰਹਿੰਦਾ ਸੀ ਜਾਂ ਫਿਰ ਕੰਪਿਊਟਰ 'ਤੇ ਕੋਈ ਨਾ ਕੋਈ ਕੰਮ ਕਰਦਾ ਰਹਿੰਦਾ ਸੀ। ਮਾਸੀ ਦੇ ਸੱਸ ਸਹੁਰਾ ਨਹੀਂ ਸੀ। ਘਰ ਵਿੱਚ ਮਾਸੀ ਮਾਸੜ, ਮੈਂ ਤੇ ਮਾਸੀ ਦਾ ਮੁੰਡਾ ਚਾਰੋਂ ਹੀ ਸੀ। ਮਾਸੀ ਮਾਸੜ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਮਾਸੀ ਕੇ ਪਿੰਡ ਜਾ ਕੇ ਮੇਰਾ ਵੀ ਬੜਾ ਜੀਅ ਲੱਗ ਗਿਆ ਸੀ। ਮੈਨੂੰ ਇੰਝ ਹੀ ਲੱਗਦਾ ਸੀ ਕਿ ਜਿਵੇਂ ਮੈਂ ਆਪਣੇ ਮੰਮੀ ਡੈਡੀ ਦੇ ਕੋਲ ਹੀ ਚਲੀ ਗਈ ਹੋਵਾਂ। ਮੈਂ ਮਾਸੀ ਦੇ ਨਾਲ ਘਰ ਦਾ ਕੰਮ ਵੀ ਕਰਵਾ ਦਿੰਦੀ ਹੁੰਦੀ ਸੀ। ਮਾਸੀ ਨੂੰ ਵੀ ਮੇਰੇ ਆਉਣ ਕਰਕੇ ਬੜਾ ਸੁੱਖ ਹੋ ਗਿਆ ਸੀ। ਅਸੀਂ ਸਾਰੇ ਬਹੁਤ ਖੁਸ਼ ਸੀ। ਇੱਕ ਦਿਨ ਮੈਂ ਮਾਸੀ ਦੇ ਮੁੰਡੇ ਨੂੰ ਕਮਰੇ ਵਿੱਚ ਚਾਹ ਫੜਾਉਣ ਗਈ ਤਾਂ ਉਹ ਕੰਪਿਊਟਰ 'ਤੇ ਇੱਕ ਅਸ਼ਲੀਲ ਜਿਹੀ ਫੋਟੋ ਦੇਖ ਰਿਹਾ ਸੀ। ਮੈਂ ਉਸ ਨੂੰ ਕਿਹਾ, ਵੀਰੇ ਇਹ ਕੀ ਤੂੰ ਦੇਖ ਰਿਹਾ? ਉਹ ਕਹਿਣ ਲੱਗਾ, ਮੈਂ ਤਾਂ ਇਹਨਾਂ ਮਾਡਲਾਂ ਦੇ ਕੱਪੜੇ ਦੇਖ ਰਿਹਾ, ਕਿੰਨੇ ਸੋਹਣੇ ਕੱਪੜੇ ਪਾਏ ਨੇ ਇਹਨਾਂ ਦੇ। ਤੇ ਕਹਿਣ ਲੱਗਾ, ਜੇਕਰ ਤੂੰ ਵੀ ਇਹੋ ਜਿਹੇ ਕੱਪੜੇ ਪਾਵੇਂਗੀ ਤਾਂ ਕਿੰਨੀ ਸੋਹਣੀ ਲੱਗੇਂਗੀ। ਮੈਂ ਥੋੜ੍ਹੀ ਦਿਮਾਗ ਦੀ ਭੋਲੀ ਸੀ। ਮੈਂ ਉਹਨੂੰ ਕਿਹਾ, ਹਾਂ ਸੱਚੀ, ਮੈਂ ਵੀ ਬਹੁਤ ਸੋਹਣੀ ਲੱਗੂੰਗੀ। ਮੇਰੀ ਵੀ ਜਦੋਂ ਕੋਈ ਮਾੜੀ ਜਿਹੀ ਤਾਰੀਫ਼ ਕਰ ਦਿੰਦਾ ਸੀ ਤਾਂ ਮੈਂ ਹਵਾ ਵਿੱਚ ਆ ਜਾਂਦੀ ਸੀ। ਉਸਨੇ ਮੇਰੀ 2 ਮਿੰਟ ਤਾਰੀਫ਼ ਕੀਤੀ ਤੇ ਮੈਨੂੰ ਭਰਮਾ ਲਿਆ। ਮੈਨੂੰ ਕਹਿਣ ਲੱਗਾ, ਗਗਨ, ਮੈਂ ਤੈਨੂੰ ਇਹੋ ਜਿਹੇ ਕੱਪੜੇ ਲਿਆ ਕੇ ਦੇਵਾਂਗਾ, ਤੂੰ ਵੀ ਪਾਇਆ ਪਾਇਆ ਕਰੀਂ ਕਦੀ। ਤੇ ਮੈਂ ਕਿਹਾ, ਨਹੀਂ ਵੀਰੇ, ਮੈਂ ਇਹੋ ਜਿਹੇ ਕੱਪੜੇ ਨਹੀਂ ਪਾ ਸਕਦੀ। ਵੀਰੇ, ਮਾਸੀ ਮਾਸੜ ਕੀ ਸੋਚਣਗੇ? ਉਹ ਕਹਿਣ ਲੱਗਾ, ਨਹੀਂ ਨਹੀਂ, ਮੰਮੀ ਡੈਡੀ ਸਾਹਮਣੇ ਨਹੀਂ ਪਾਉਣੇ, ਜਿਸ ਦਿਨ ਮੰਮੀ ਡੈਡੀ ਘਰ ਨਹੀਂ ਹੋਇਆ ਕਰਨਗੇ ਤੂੰ ਉਸ ਦਿਨ ਇਹ ਕੱਪੜੇ ਪਾ ਲਿਆ ਕਰੀਂ। ਮੈਂ ਕਿਹਾ, ਠੀਕ ਆ। ਮੈਨੂੰ ਲੱਗਿਆ ਕਿ ਮੈਨੂੰ ਉਹ ਬਹੁਤ ਪਿਆਰ ਕਰਦਾ, ਇਸ ਕਰਕੇ ਹੀ ਉਹ ਚਾਹੁੰਦਾ ਕਿ ਮੇਰੀ ਭੈਣ ਵੀ ਸੋਹਣੀ ਲੱਗੇ।
ਇੱਕ ਦਿਨ ਮੈਨੂੰ ਛੁੱਟੀ ਸੀ ਤੇ ਮੈਂ ਘਰ ਵਿੱਚ ਹੀ ਸੀ। ਉਹ ਮੈਨੂੰ ਕਹਿਣ ਲੱਗਾ, ਗਗਨ, ਅੱਜ ਤੂੰ ਮੈਨੂੰ ਆਹ ਕੱਪੜੇ ਪਾ ਕੇ ਦਿਖਾ। ਮੈਂ ਉਸਦੇ ਮਗਰ ਲੱਗ ਕੇ ਉਹ ਕੱਪੜੇ ਪਾ ਲਏ ਤੇ ਉਸਨੇ ਮੈਨੂੰ ਦੇਖ ਕੇ ਮੇਰੀ ਬੜੀ ਤਾਰੀਫ ਕੀਤੀ ਤੇ ਆਪਣੇ ਫੋਨ ਵਿੱਚ ਮੇਰੀਆਂ ਫੋਟੋਆਂ ਵੀ ਕਰ ਲਈਆਂ। ਮੈਨੂੰ ਕਹਿਣ ਲੱਗਾ, ਲੈ ਦੇਖ, ਤੂੰ ਇਹਨਾਂ ਕੱਪੜਿਆਂ ਦੇ ਵਿੱਚ ਕਿਸੇ ਐਕਟਰ ਤੋਂ ਘੱਟ ਨਹੀਂ ਲੱਗਦੀ। ਮੈਂ ਆਪਣੀ ਤਾਰੀਫ ਸੁਣ ਕੇ ਬਹੁਤ ਖੁਸ਼ ਹੋਈ। ਫਿਰ ਉਹ ਕਹਿਣ ਲੱਗਾ, ਜਿੰਨਾ ਟਾਈਮ ਮੰਮੀ ਡੈਡੀ ਆਉਂਦੇ ਨਹੀਂ, ਓਨਾ ਟਾਈਮ ਤੂੰ ਇਹ ਕੱਪੜੇ ਪਾਈ ਰੱਖ। ਮੈਂ ਕਿਹਾ, ਨਹੀਂ ਨਹੀਂ, ਮੈਂ ਕੱਪੜੇ ਲਾਹ ਦਿੰਨੀ ਆ, ਮਾਸੀ ਮਾਸੜ ਦਾ ਕੀ ਪਤਾ ਕਦੋਂ ਘਰ ਆ ਜਾਣ। ਜਿਉਂ ਹੀ ਮੈਂ ਕੱਪੜੇ ਬਦਲਣ ਲਈ ਕਮਰੇ ਵਿੱਚ ਗਈ ਤਾਂ ਉਹ ਮੇਰੇ ਪਿੱਛੇ ਹੀ ਆ ਗਿਆ। ਮੈਂ ਉਸਨੂੰ ਕਿਹਾ ਕਿ ਤੂੰ ਇੱਥੇ ਕੀ ਕਰਦਾ? ਮੈਂ ਤਾਂ ਇੱਥੇ ਕੱਪੜੇ ਬਦਲਣ ਆਈ ਹਾਂ। ਉਹ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਦੇਖੂੰਗਾ ਕੱਪੜੇ ਬਦਲਦੀ ਨੂੰ। ਮੈਂ ਕਿਹਾ, ਇਹ ਤੂੰ ਕੀ ਕਹਿ ਰਿਹਾ? ਤੂੰ ਬਾਹਰ ਚੱਲ, ਮੈਨੂੰ ਤੇਰੇ ਤੋਂ ਸੰਗ ਲੱਗਦੀ ਆ। ਤੂੰ ਇਹ ਗੱਲ ਭੁੱਲ ਗਿਆ ਕਿ ਤੂੰ ਮੁੰਡਾ ਤੇ ਮੈਂ ਕੁੜੀ ਆ। ਵੀਰੇ, ਕੁੜੀਆਂ ਮੁੰਡਿਆਂ ਦੇ ਸਾਹਮਣੇ ਕੱਪੜੇ ਨਹੀਂ ਬਦਲ ਸਕਦੀਆਂ। ਤਾਂ ਉਸਨੇ ਅੱਗੇ ਹੋ ਕੇ ਮੇਰਾ ਹੱਥ ਫੜਿਆ ਤੇ ਚੁੰਮਣ ਲੱਗਾ। ਮੈਂ ਉਸਨੂੰ ਕਿਹਾ ਕਿ ਇਹ ਤੂੰ ਕੀ ਕਰ ਰਿਹਾ? ਉਸਨੇ ਮੇਰੀ ਧੌਣ ਤੇ ਗੁਦਗੁਦੀ ਕਰਨੀ ਸ਼ੁਰੂ ਕਰ ਦਿੱਤੀ। ਮੈਂ ਉਸਨੂੰ ਪਿੱਛੇ ਵੱਲ ਧੱਕਿਆ, ਪਰ ਉਹ ਤਾਂ ਅੱਗੇ ਹੀ ਅੱਗੇ ਵਧਦਾ ਜਾ ਰਿਹਾ ਸੀ। ਮੈਂ ਉਸਨੂੰ ਕਿਹਾ ਕਿ ਤੂੰ ਬਾਹਰ ਜਾ, ਮੈਨੂੰ ਕੱਪੜੇ ਬਦਲ ਲੈਣ ਦੇ, ਪਰ ਉਹ ਮੇਰੀ ਗੱਲ ਹੀ ਨਹੀਂ ਸੁਣਦਾ ਸੀ। ਮੈਨੂੰ ਕਹਿਣ ਲੱਗਾ, ਅੱਜ ਤੈਨੂੰ ਮੇਰਾ ਇੱਕ ਕੰਮ ਕਰਨਾ ਪਊਗਾ। ਮੈਂ ਕਿਹਾ, ਉਹ ਕਿਹੜਾ? ਕਹਿੰਦਾ, ਤੂੰ ਮੈਨੂੰ ਖੁਸ਼ ਕਰ ਦੇ। ਮੈਨੂੰ ਹਜੇ ਇਹਨਾਂ ਗੱਲਾਂ ਦੀ ਚੰਗੀ ਤਰ੍ਹਾਂ ਸਮਝ ਨਹੀਂ ਸੀ। ਮੈਂ ਉਸਨੂੰ ਕਿਹਾ ਕਿ ਉਹ ਕਿੱਦਾਂ? ਉਹ ਕਹਿਣ ਲੱਗਾ, ਉਹ ਸਭ ਮੈਂ ਤੈਨੂੰ ਦੱਸ ਦੇਵਾਂਗਾ, ਬਸ ਤੂੰ ਕੱਪੜੇ ਉਤਾਰ ਕੇ ਮੇਰੇ ਕੋਲ ਆ ਜਾ। ਜਦੋਂ ਉਸਨੇ ਮੈਨੂੰ ਇੰਨੀ ਗੱਲ ਕਹੀ ਤਾਂ ਮੈਂ ਥਰ-ਥਰ ਕੰਬਣ ਲੱਗ ਪਈ। ਮੈਂ ਕਿਹਾ, ਇਹ ਤੂੰ ਕੀ ਕਹਿ ਰਿਹਾ? ਤੂੰ ਮੇਰਾ ਭਰਾ ਤੇ ਮੈਂ ਤੇਰੀ ਭੈਣ ਆ। ਉਹ ਕਹਿੰਦਾ, ਕਲਯੁੱਗ ਦੇ ਜ਼ਮਾਨੇ ਵਿੱਚ ਬਸ ਸਕੇ ਭੈਣ ਭਰਾ ਭੈਣ ਭਰਾ ਹੀ ਹੁੰਦੇ ਨੇ ਤੇ ਇਹ ਮਾਮੇ ਮਾਸੀਆਂ ਦੇ ਰਿਸ਼ਤੇਦਾਰੀਆਂ ਬਹੁਤ ਨੇੜਲੀਆਂ ਨਹੀਂ ਹੁੰਦੀਆਂ, ਤੇ ਤੂੰ ਮੈਨੂੰ ਬਹੁਤ ਚੰਗੀ ਲੱਗਦੀ ਐ ਤੇ ਤੈਨੂੰ ਮੈਨੂੰ ਖੁਸ਼ ਕਰਨਾ ਹੀ ਪਊਗਾ। ਜੇ ਤੂੰ ਮੈਨੂੰ ਖੁਸ਼ ਨਾ ਕੀਤਾ ਤਾਂ ਮੈਂ ਤੇਰੀਆਂ ਫੋਟੋਆਂ ਨੈੱਟ ਤੇ ਚਾੜ੍ਹ ਦੇਵਾਂਗਾ ਤੇ ਦੇਖ ਲਾ ਫਿਰ ਤੇਰਾ ਕਿੰਨਾ ਜਲੂਸ ਨਿਕਲੂਗਾ, ਸਾਰੇ ਤੈਨੂੰ ਝਿੜਕਾਂ ਦੇਣਗੇ, ਠੀਕ ਆ, ਕਿ ਤੂੰ ਇਹੋ ਜਿਹੇ ਛੋਟੇ ਕੱਪੜੇ ਕਿਉਂ ਪਾਏ। ਮੇਰੀ ਤਾਂ ਹੁਣ ਸੱਪ ਦੇ ਮੂੰਹ ਵਿੱਚ ਕੁੜ ਕਿਰਲੇ ਵਾਲੀ ਗੱਲ ਬਣ ਗਈ ਸੀ। ਮੇਰੀ ਜਾਨ ਕੜਿੱਕੀ ਵਿੱਚ ਫਸ ਗਈ ਸੀ। ਮੈਂ ਉਸਨੂੰ ਕਿਹਾ ਕਿ ਪਲੀਜ਼ ਮੇਰੀਆਂ ਫੋਟੋਆਂ ਆਪਣੇ ਫੋਨ ਵਿੱਚੋਂ ਡਿਲੀਟ ਕਰ ਦੇ, ਮੈਂ ਤੇਰੇ ਨਾਲ ਇੱਦਾਂ ਦਾ ਕੁਝ ਨਹੀਂ ਕਰ ਸਕਦੀ। ਉਹ ਕਹਿਣ ਲੱਗਾ, ਮੈਂ ਤੈਨੂੰ 10 ਮਿੰਟ ਦਾ ਟਾਈਮ ਦਿੱਤਾ, ਜਾਂ ਤਾਂ ਤੂੰ ਆਪਣੇ ਸਾਰੇ ਕੱਪੜੇ ਉਤਾਰ ਦੇ ਜਾਂ ਫਿਰ ਮੈਂ ਫੋਟੋਆਂ ਨੈੱਟ ਤੇ ਚਾੜ੍ਹਨ ਲੱਗਾ। ਮੈਂ ਉਸਦੇ ਸਾਹਮਣੇ ਦੋਨੋਂ ਹੱਥ ਜੋੜ ਦਿੱਤੇ। ਮੈਂ ਉਸਨੂੰ ਕਿਹਾ ਕਿ ਮੈਂ ਕੱਪੜੇ ਉਤਾਰਦੀ ਹਾਂ, ਪਰ ਮੇਰੀ ਫੋਟੋ ਨੈੱਟ ਤੇ ਨਾ ਚਾੜ੍ਹੀਂ।
ਉੱਥੇ ਫਿਰ ਉਸ ਦੀ ਹਿੰਮਤ ਇੰਨੀ ਵੱਧ ਗਈ ਕਿ ਉਸਨੇ ਆਪ ਅੱਗੇ ਹੋ ਕੇ ਖੁਦ ਮੇਰੇ ਕੱਪੜੇ ਉਤਾਰ ਦਿੱਤੇ ਤੇ ਆਪ ਵੀ ਆਪਣੇ ਕੱਪੜੇ ਉਤਾਰ ਦਿੱਤੇ। ਮੈਨੂੰ ਘੁੱਟ ਕੇ ਗਲਵੱਕੜੀ ਪਾ ਲਈ ਤੇ ਫਿਰ ਮੈਨੂੰ ਬੈੱਡ ਤੇ ਲੰਮੀ ਪਾ ਲਿਆ ਤੇ ਮੇਰੇ ਨਾਲ ਸੰਬੰਧ ਬਣਾਉਣ ਲੱਗਾ। ਜਦੋਂ ਉਸਨੇ ਮੇਰੇ ਨਾਲ ਪਹਿਲੀ ਵਾਰ ਇਹ ਸਭ ਕੁਝ ਕਰਿਆ ਤਾਂ ਮੇਰੀ ਚੀਕ ਨਿਕਲ ਗਈ। ਉਸਨੇ ਮੇਰੇ ਮੂੰਹ ਤੇ ਹੱਥ ਧਰ ਦਿੱਤਾ, ਕਹਿਣ ਲੱਗਾ, ਬਸ ਥੋੜ੍ਹਾ ਟਾਈਮ ਹੀ ਤਕਲੀਫ ਹੋਊਗੀ, ਫਿਰ ਤੈਨੂੰ ਵੀ ਸਵਾਦ ਆਉਣ ਲੱਗ ਜਾਊਗਾ। ਪਰ ਮੈਨੂੰ ਸਵਾਦ ਕਿੱਥੋਂ ਆਉਣਾ ਸੀ? ਮੈਂ ਤਾਂ ਮਜਬੂਰੀ ਵੱਸ ਹੀ ਇਹ ਕੰਮ ਕਰ ਰਹੀ ਸੀ। ਮੈਂ ਉਸ ਦੀਆਂ ਬਹੁਤ ਮਿੰਨਤਾਂ ਕਰ ਰਹੀ ਸੀ ਕਿ ਮੈਨੂੰ ਛੱਡ ਦੇ, ਪਰ ਉਸਨੇ ਤਾਂ 10-15 ਮਿੰਟਾਂ ਬਾਅਦ ਮੈਨੂੰ ਛੱਡਿਆ। ਮੇਰੇ ਢਿੱਡ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਿਆ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੇ ਸਰੀਰ ਨਾਲ ਹੋਈ ਕੀ ਜਾਂਦਾ। ਮੇਰੀਆਂ ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ। ਉਹ ਆਪਣੇ ਕੱਪੜੇ ਪਾ ਕੇ ਬਾਹਰ ਚਲਾ ਗਿਆ ਤੇ ਮੈਨੂੰ ਕਹਿਣ ਲੱਗਾ, ਤੂੰ ਨਹਾ ਕੇ ਕੱਪੜੇ ਬਦਲ ਲਾ ਤੇ ਮੈਂ ਤੇ ਮੰਮੀ ਡੈਡੀ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦੇਣੀ। ਜੇ ਤੂੰ ਮੰਮੀ ਡੈਡੀ ਕੋਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੇਰੀ ਫੋਟੋ ਨੈੱਟ ਤੇ ਚਾੜ੍ਹ ਦੇਊਂਗਾ ਤੇ ਤੇਰੀ ਬੇਇੱਜ਼ਤੀ ਹੋਣੀ ਆ ਤੇ ਉਲਟਾ ਮੰਮੀ ਡੈਡੀ ਤੇਰੇ ਤੇ ਹੀ ਛਿੱਤਰ ਫੇਰਨਗੇ। ਉਹ ਮੈਨੂੰ ਫੋਟੋਆਂ ਦੇ ਜ਼ਰੀਏ ਬਲੈਕਮੇਲ ਕਰ ਰਿਹਾ ਸੀ। ਮੈਂ ਉਸ ਦੇ ਮੂੰਹ ਵੱਲ ਦੇਖੀ ਜਾਂਦੀ ਸੀ ਤੇ ਰੋਈ ਜਾਂਦੀ ਸੀ, ਕਿਉਂਕਿ ਸੰਬੰਧ ਬਣਾਉਣ ਤੋਂ ਬਾਅਦ ਮੇਰਾ ਸਰੀਰ ਵਿੱਚ ਤੇ ਮੇਰੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਮੈਂ ਉਸ ਨੂੰ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ। ਉਹ ਕਹਿਣ ਲੱਗਾ ਕਿ ਤੂੰ ਬਸ ਭੁੱਲ ਜਾ ਜੋ ਵੀ ਤੇਰੇ ਨਾਲ ਹੋਇਆ, ਪਰ ਤੂੰ ਮੈਨੂੰ ਬਹੁਤ ਹੀ ਸਵਾਦ ਦਿੱਤਾ, ਇਹਦੇ ਲਈ ਤੇਰਾ ਬਹੁਤ ਬਹੁਤ ਧੰਨਵਾਦ। ਮੇਰਾ ਤਾਂ ਹੁਣ ਉਸ ਨੂੰ ਮੱਥੇ ਲਾਉਣ ਨੂੰ ਜੀਅ ਨਹੀਂ ਕਰਦਾ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਇੱਥੋਂ ਚਲਾ ਜਾ। ਉਹ ਵੀ ਇੱਕ ਵਾਰ ਤਾਂ ਉੱਥੋਂ ਚਲਾ ਗਿਆ। ਮਾਸੀ ਜੀ ਹੁਰਾਂ ਦੇ ਆਉਣ ਤੋਂ ਪਹਿਲਾਂ ਮੈਂ ਨਹਾ ਕੇ ਕੱਪੜੇ ਬਦਲ ਲਏ ਤੇ ਸਾਰੇ ਕੱਪੜੇ ਵੀ ਧੋ ਦਿੱਤੇ ਤੇ ਮੈਂ ਦੁਪਹਿਰ ਦੇ ਟਾਈਮ ਚਾਹ ਬਣਾਉਣ ਲੱਗੀ। ਇੰਨੇ ਟਾਈਮ ਨੂੰ ਮਾਸੀ ਹੁਰੀਂ ਵੀ ਆ ਗਏ। ਮਾਸੀ ਨੇ ਮੇਰਾ ਉਤਰਿਆ ਚਿਹਰਾ ਦੇਖ ਕੇ ਪੁੱਛਿਆ, ਕੀ ਗੱਲ ਹੈ ਗਗਨ, ਅੱਜ ਤੂੰ ਬਹੁਤ ਉਦਾਸ ਲੱਗ ਰਹੀ ਹੈ? ਮੈਂ ਕਿਹਾ, ਮਾਸੀ ਜੀ, ਤੁਹਾਡੇ ਜਾਣ ਤੋਂ ਬਾਅਦ ਮੰਮੀ ਡੈਡੀ ਦੀ ਬੜੀ ਯਾਦ ਆਈ ਤੇ ਮੈਂ ਮਾਸੀ ਦੇ ਗਲ ਲੱਗ ਕੇ ਰੋਣ ਲੱਗ ਪਈ। ਮਾਸੀ ਨੇ ਪਿਆਰ ਨਾਲ ਮੈਨੂੰ ਗਲੇ ਲਾਇਆ ਅਤੇ ਮੇਰੇ ਸਿਰ ਤੇ ਹੱਥ ਫੇਰਨ ਲੱਗੀ ਤੇ ਮਾਸੜ ਜੀ ਨੇ ਵੀ ਬੜੇ ਪਿਆਰ ਨਾਲ ਮੇਰੇ ਸਿਰ ਤੇ ਹੱਥ ਰੱਖਿਆ। ਕਹਿਣ ਲੱਗੇ ਕਿ ਧੀਏ, ਤੂੰ ਫਿਕਰ ਨਾ ਕਰ, ਅਸੀਂ ਵੀ ਤੇਰੇ ਮੰਮੀ ਡੈਡੀ ਹੀ ਹਾਂ। ਉਸ ਦਿਨ ਤੋਂ ਬਾਅਦ ਮਾਸੀ ਮਾਸੜ ਨੇ ਮੈਨੂੰ ਕਹਿ ਦਿੱਤਾ ਸੀ ਕਿ ਤੂੰ ਅੱਜ ਤੋਂ ਬਾਅਦ ਸਾਨੂੰ ਮਾਸੀ ਮਾਸੜ ਨਹੀਂ, ਬਲਕਿ ਮੰਮੀ ਡੈਡੀ ਹੀ ਕਹੇਂਗੀ। ਮੈਂ ਮਾਸੀ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਈ, ਪਰ ਮੈਂ ਮਾਸੀ ਨੂੰ ਆਪਣਾ ਅੰਦਰਲਾ ਦਰਦ ਨਹੀਂ ਦੱਸ ਸਕਦੀ ਸੀ। ਫਿਰ ਮੈਂ ਮਾਸੀ ਦੇ ਨਾਲ ਸ਼ਾਮ ਦਾ ਕੰਮ ਕਰਵਾਉਣ ਲੱਗ ਪਈ ਤੇ ਫਿਰ ਅਸੀਂ ਰੋਟੀ ਖਾ ਕੇ ਪੈ ਗਏ। ਮੇਰੇ ਦਿਮਾਗ ਵਿੱਚ ਵੀ ਪਈ ਦੇ ਉਹੀ ਗੱਲਾਂ ਘਰ ਕਰ ਰਹੀਆਂ ਸੀ ਜੋ ਮਾਸੀ ਦੇ ਮੁੰਡੇ ਨੇ ਮੇਰੇ ਨਾਲ ਕੀਤਾ ਸੀ। ਉਸ ਤੋਂ ਬਾਅਦ 2 ਦਿਨ ਮੈਂ ਸਕੂਲ ਨਾ ਗਈ ਕਿਉਂਕਿ ਮੇਰਾ ਸਰੀਰ ਦਰਦ ਕਰ ਰਿਹਾ ਸੀ। ਮੇਰੀਆਂ ਲੱਤਾਂ ਵਿੱਚੋਂ ਜਾਨ ਨਿਕਲੀ ਪਈ ਸੀ। ਤੀਸਰੇ ਦਿਨ ਸਵੇਰੇ ਸਵੇਰੇ ਫੋਨ ਆਇਆ, ਮਾਸੜ ਜੀ ਦੀ ਭੂਆ ਦੀ ਡੈਥ ਹੋ ਚੁੱਕੀ ਆ ਤੇ ਮਾਸੀ ਮਾਸੜ ਨੇ ਉੱਧਰ ਜਾਣਾ ਪਿਆ।
ਮਾਸੀ ਦੇ ਮੁੰਡੇ ਨੂੰ ਫਿਰ ਮੌਕਾ ਮਿਲ ਗਿਆ। ਉਸਨੇ ਦੁਪਹਿਰ ਵੇਲੇ ਫਿਰ ਮੈਨੂੰ ਅੰਦਰ ਬੁਲਾਇਆ। ਕਹਿਣ ਲੱਗਾ, "ਗਗਨ, ਮੈਨੂੰ ਚਾਹ ਬਣਾ ਕੇ ਲਿਆ ਕੇ ਦੇ।" ਮੈਨੂੰ ਨਹੀਂ ਪਤਾ ਸੀ ਕਿ ਅੱਜ ਫਿਰ ਉਸ ਦੇ ਦਿਲ ਵਿੱਚ ਉਹੀ ਭਾਵ ਹੈ। ਮੈਂ ਉਸ ਨੂੰ ਚਾਹ ਫੜਾਉਣ ਗਈ ਤਾਂ ਉਸਨੇ ਮੇਰੀ ਬਾਂਹ ਫੜ ਲਈ ਤੇ ਮੈਨੂੰ ਉੱਪਰ ਆਪਣੇ ਹੀ ਸੁੱਟ ਲਿਆ। ਮੈਨੂੰ ਘੁੱਟ ਕੇ ਆਪਣੀ ਗਲਵੱਕੜੀ ਵਿੱਚ ਲੈ ਲਿਆ ਤੇ ਫਿਰ ਮੇਰੇ ਨਾਲ ਕਿਸ ਕਰਨ ਲੱਗਾ ਤੇ 2 ਮਿੰਟਾਂ ਵਿੱਚ ਹੀ ਉਸਨੇ ਉੱਠ ਕੇ ਕੁੰਡੀ ਲਾ ਦਿੱਤੀ ਤੇ ਮੈਨੂੰ ਕੱਪੜੇ ਲਾਹੁਣ ਦਾ ਆਰਡਰ ਦੇ ਦਿੱਤਾ। ਕਹਿਣ ਲੱਗਾ, "ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਤੇਰੀ ਫੋਟੋ ਮੇਰੇ ਕੋਲ ਹੈਗੀ ਆ।" ਮੈਂ ਮਜਬੂਰੀ ਵੱਸ ਫਿਰ ਕੱਪੜੇ ਉਤਾਰ ਕੇ ਇਹਦੇ ਸਾਹਮਣੇ ਲੰਮੀ ਪੈ ਗਈ। ਉਸਨੇ ਫਿਰ ਆਪਣੇ ਦਿਲ ਦੀ ਰੀਝ ਪੂਰੀ ਕੀਤੀ, ਪਰ ਉਸ ਦਿਨ ਤਾਂ ਉਸਨੇ ਪੂਰਾ ਅੱਧਾ ਘੰਟਾ ਮੇਰੇ ਨਾਲ ਸੰਬੰਧ ਬਣਾਏ। ਮੇਰਾ ਸਰੀਰ ਤਾਂ ਪਹਿਲਾਂ ਹੀ ਟੁੱਟਿਆ ਪਿਆ ਸੀ, ਕਿਉਂਕਿ ਮੇਰੀ ਉਮਰ ਹਜੇ ਬੜੀ ਛੋਟੀ ਸੀ। ਮੈਂ ਨਿਆਣੀ ਉਮਰ ਵਿੱਚ ਹੀ ਹੋਣ ਕਰਕੇ ਇਸ ਕੰਮ ਨੂੰ ਨਹੀਂ ਸੀ ਕਰ ਸਕਦੀ ਤੇ ਇਹ ਕੰਮ ਮੈਨੂੰ ਬੜਾ ਤਕਲੀਫ ਵੀ ਦੇ ਰਿਹਾ ਸੀ। ਮਾਸੀ ਦੇ ਮੁੰਡੇ ਦਾ ਸਰੀਰ ਬੜਾ ਸੁਡੌਲ ਸੀ। ਉਹ ਮੈਨੂੰ ਬਹੁਤ ਹੀ ਤਕਲੀਫ ਦੇ ਰਿਹਾ ਸੀ। ਮੈਂ ਬਹੁਤ ਰੋਈ ਕੁਰਲਾਈ ਜਾ ਰਹੀ ਸੀ, ਪਰ ਉਸਨੇ ਕੋਈ ਵੀ ਉਹਨਾਂ ਤੇ ਕੋਈ ਅਸਰ ਨਹੀਂ ਸੀ ਹੋ ਰਿਹਾ। ਉਸਨੇ ਤਾਂ ਪੂਰਾ ਅੱਧਾ ਘੰਟੇ ਬਾਅਦ ਮੈਨੂੰ ਨਿੰਬੂ ਵਾਂਗ ਨਿਚੋੜ ਕੇ ਫਿਰ ਹੀ ਛੱਡਿਆ ਤੇ ਫਿਰ ਬਾਹਰ ਕੁਰਸੀ ਤੇ ਜਾ ਕੇ ਬੈਠ ਗਿਆ। ਮੈਂ ਫਿਰ ਉੱਥੇ ਅੱਧਾ ਘੰਟਾ ਪਈ ਰੋਂਦੀ ਰਹੀ। ਫਿਰ ਹੌਲੀ-ਹੌਲੀ ਉੱਠ ਕੇ ਬਾਹਰ ਗਈ ਤੇ ਆਪਣੇ ਹੰਝੂ ਆਪ ਹੀ ਸਾਫ਼ ਕਰਕੇ ਕੰਮ ਧੰਦੇ ਲੱਗ ਪਈ। ਫਿਰ ਥੋੜ੍ਹੇ ਟਾਈਮ ਬਾਅਦ ਮਾਸੀ ਮਾਸੜ ਵੀ ਆ ਗਏ। ਮੈਂ ਉਹਨਾਂ ਲਈ ਚਾਹ ਬਣਾਈ ਤੇ ਸ਼ਾਮ ਦਾ ਰੋਟੀ ਪਾਣੀ ਕਰਨ ਲੱਗ ਪਈ। ਅਗਲੇ ਦਿਨ ਮੈਂ ਸਕੂਲ ਚਲੀ ਗਈ। ਜਦੋਂ ਮੈਂ ਸਕੂਲ ਜਾ ਰਹੀ ਸੀ ਤਾਂ ਮੈਨੂੰ ਮੇਰੀ ਮਾਸੀ ਦਾ ਮੁੰਡਾ ਕਹਿੰਦਾ ਕਿ ਤੂੰ ਅੱਜ ਸਕੂਲ ਤੋਂ ਆਉਂਦੀ ਹੋਈ ਖੇਤ ਆ ਜਾਵੀਂ, ਕਿਉਂਕਿ ਅਮਰੂਦ ਬਹੁਤ ਪੱਕੇ ਨੇ, ਮੈਂ ਤੈਨੂੰ ਅਮਰੂਦ ਤੋੜ ਕੇ ਦੇਵਾਂਗਾ। ਮੈਂ ਕਿਹਾ, ਠੀਕ ਆ। ਉਸ ਤੋਂ ਬਾਅਦ ਡਰਦੀ ਡਰਦੀ ਸੀ ਤੇ ਉਹਦੀ ਗੱਲ ਮੰਨ ਲਈ ਤੇ ਮੈਂ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਇੱਦਾਂ ਖੇਤਾਂ ਵਿੱਚ ਚਲੀ ਗਈ। ਉਸਨੇ ਮੈਨੂੰ ਅਮਰੂਦ ਤੋੜ ਕੇ ਦਿੱਤੇ ਤੇ ਫਿਰ ਮੈਨੂੰ ਬਾਂਹ ਤੋਂ ਫੜ ਕੇ ਮੈਨੂੰ ਮੋਟਰ ਵਾਲੇ ਕਮਰੇ ਵਿੱਚ ਲੈ ਗਿਆ, ਜਿੱਥੇ ਉਸਨੇ ਮੇਰੇ ਨਾਲ ਫਿਰ ਧੱਕਾ ਕੀਤਾ ਤੇ ਸੰਬੰਧ ਬਣਾ ਲਏ। ਮੈਂ ਬੜਾ ਰੌਲਾ ਪਾਉਂਦੀ ਜਾ ਰਹੀ ਸੀ, ਕਿਉਂਕਿ ਲਗਾਤਾਰ ਸੰਬੰਧ ਬਣਾਉਣ ਨਾਲ ਮੈਨੂੰ ਸਰੀਰ ਵਿੱਚ ਤਕਲੀਫ ਹੁੰਦੀ ਸੀ। ਮੈਂ ਬਰਦਾਸ਼ਤ ਨਹੀਂ ਕਰ ਸਕਦੀ ਸੀ, ਪਰ ਮੈਨੂੰ ਅਚਾਨਕ ਹੀ ਮੈਨੂੰ ਲੱਗਾ ਕਿ ਜਿਵੇਂ ਕੋਈ ਇੱਥੇ ਆਇਆ ਹੋਵੇ। ਮੈਂ ਇੱਕਦਮ ਚੁੱਪ ਹੋ ਗਈ ਤਾਂ ਉਸਨੇ ਆਪਣਾ ਕੰਮ ਤੇਜ਼ ਕਰ ਦਿੱਤਾ ਤੇ ਜਲਦੀ ਜਲਦੀ ਫਿਰ ਨਿਬੇੜ ਦਿੱਤਾ। ਜਦੋਂ ਆਪਣੇ ਕੱਪੜੇ ਪਾਏ ਤੇ ਜਦੋਂ ਬਾਹਰ ਜਾਣ ਲੱਗਾ ਤਾਂ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਮਾਸੜ ਜੀ ਖੜ੍ਹੇ ਸੀ। ਉਹਨਾਂ ਨੂੰ ਹੁਣ ਇਹ ਸਭ ਕੁਝ ਪਤਾ ਲੱਗ ਚੁੱਕਿਆ ਸੀ। ਮੈਂ ਉਹਨਾਂ ਦੇ ਗਲ ਲੱਗ ਕੇ ਬਹੁਤ ਰੋਈ। ਮੈਂ ਸਾਰੇ ਗੁਨਾਹਾਂ ਨੂੰ ਦੱਸਤਾ। ਮਾਸੜ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਫਿਰ ਉਸ ਨੂੰ ਬਹੁਤ ਕੁੱਟਿਆ। ਮਾਸੀ ਕਹਿਣ ਲੱਗੇ, ਤੈਨੂੰ ਸ਼ਰਮ ਆਉਣੀ ਚਾਹੀਦੀ ਸੀ, ਇਹ ਤੇਰੀ ਭੈਣ ਆ, ਵਿਚਾਰੀ ਰੱਬ ਦੀ ਮਾਰੀ ਮਜਬੂਰੀ ਵੱਸ ਸਾਡੇ ਕੋਲ ਆ ਕੇ ਰਹਿਣ ਲੱਗ ਪਈ ਆ ਤੇ ਤੂੰ ਇਸ ਦਾ ਨਜਾਇਜ਼ ਫਾਇਦਾ ਚੁੱਕਣ ਲੱਗ ਪਿਆ।
ਮਾਸੀ ਮਾਸੜ ਆਪਣੇ ਮੁੰਡੇ ਨੂੰ ਲਾਹਨਤਾਂ ਪਾਈ ਜਾਂਦੇ ਸੀ। ਫਿਰ ਮਾਸੀ ਮਾਸੜ ਨੇ ਆਪਣੇ ਮੁੰਡੇ ਨੂੰ ਉਸਦੀ ਭੂਆ ਕੋਲ ਛੱਡ ਆਂਦਾ ਤੇ ਉਸ ਨੂੰ ਕਹਿ ਦਿੱਤਾ, ਜਿੰਨਾ ਟਾਈਮ ਅਸੀਂ ਗਗਨ ਦਾ ਵਿਆਹ ਨਹੀਂ ਕਰ ਦਿੰਦੇ, ਓਨਾ ਟਾਈਮ ਇਸ ਨੂੰ ਪਿੰਡ ਨਾ ਲੈ ਕੇ ਆਵੀਂ। ਫਿਰ ਮਾਸੀ ਮਾਸੜ ਨੇ ਮੇਰੇ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ ਤੇ ਬਹੁਤ ਵਧੀਆ ਘਰ ਲੱਭ ਕੇ ਮੇਰਾ ਵਿਆਹ ਕਰ ਦਿੱਤਾ। ਮੇਰੇ ਘਰ ਵਾਲਾ ਜਰਮਨ ਤੋਂ ਆਇਆ ਸੀ ਤੇ ਵਿਆਹ ਕਰਵਾ ਕੇ ਉਹ ਮੈਨੂੰ ਵੀ ਨਾਲ ਹੀ ਲੈ ਗਿਆ। ਹੁਣ ਮੇਰੇ ਵਿਆਹ ਨੂੰ 9 ਸਾਲ ਹੋ ਚੁੱਕੇ ਨੇ ਤੇ ਮੇਰੇ 2 ਬੱਚੇ ਵੀ ਨੇ। ਮੈਂ ਆਪਣੇ ਘਰ ਵਾਲੇ ਨਾਲ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੀ ਹਾਂ ਤੇ ਜਦੋਂ ਕਿਤੇ ਇੰਡੀਆ ਗੇੜਾ ਵੱਜਦਾ ਤਾਂ ਮੈਂ ਜ਼ਿਆਦਾਤਰ ਮਾਸੀ ਮਾਸੜ ਕੋਲ ਹੀ ਰਹਿੰਦੀ ਹਾਂ ਤੇ ਮੈਂ ਆਪਣੇ ਮਾਸੀ ਦੇ ਮੁੰਡੇ ਨੂੰ ਉਸ ਤੋਂ ਬਾਅਦ ਅੱਜ ਤੱਕ ਕਦੇ ਨਹੀਂ ਬੁਲਾਇਆ। ਆਪਣੇ ਘਰ ਵਾਲੇ ਦੇ ਸਾਹਮਣੇ ਮਾੜਾ ਮੋਟਾ ਬੁਲਾਉਣਾ ਹੀ ਪੈਂਦਾ, ਮੇਰਾ ਮਨ ਨਹੀਂ ਬੁਲਾਉਣ ਨੂੰ ਬਿਲਕੁਲ ਵੀ ਕਰਦਾ। ਮੈਂ ਆਪਣੀ ਜ਼ਿੰਦਗੀ ਵਿੱਚ ਅੱਜ ਬਹੁਤ ਖੁਸ਼ ਹਾਂ। ਆਪਣੇ ਬੀਤੇ ਹੋਏ ਕੱਲ੍ਹ ਦੀਆਂ ਕੌੜੀਆਂ ਯਾਦਾਂ ਨੂੰ ਕਰਕੇ ਅੱਜ ਵੀ ਮੇਰਾ ਮਨ ਡਰ ਜਾਂਦਾ ਤੇ ਕੰਬ ਜਾਂਦਾ ਤੇ ਮੈਨੂੰ ਤਰੇਲੀਆਂ ਆ ਜਾਂਦੀਆਂ ਨੇ ਤੇ ਮਨ ਵਿੱਚ ਹਲਕਾ ਸਵਾਲ ਚੜ੍ਹਦੇ ਉਤਰਦਾ ਰਹਿੰਦਾ ਕਿ ਜੇਕਰ ਮੇਰੇ ਮਾਂ-ਬਾਪ ਜਿਉਂਦੇ ਹੁੰਦੇ ਤਾਂ ਇਹਨਾਂ ਦੁੱਖਾਂ ਤਕਲੀਫਾਂ ਵਿੱਚ ਮੈਂ ਨਾ ਵਿਚਰਦੀ। ਮੈਂ ਬਹੁਤ ਹੀ ਉਹਨਾਂ ਨੂੰ ਭੁਲਾਉਣ ਦੀ ਕੋਸ਼ਿਸ਼ ਵੀ ਕਰਦੀ ਸੀ, ਪਰ ਉਹ ਟਾਈਮ ਮੇਰੇ ਲਈ ਅਜਿਹਾ ਸੀ ਜਿਸ ਨੂੰ ਮੈਂ ਸਾਰੀ ਜ਼ਿੰਦਗੀ ਚਾਹ ਕੇ ਵੀ ਨਹੀਂ ਸੀ ਭੁਲਾ ਸਕਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।